ਅਸੀਂ ਇੱਥੋਂ ਗਏ ਤੇ ਉੱਥੇ ਦੋ ਟ੍ਰੈਫਿਕ ਵਾਲੇ ਖੜੇ ਸੀ, ਜਿਹਦਾ ਇੱਕ ਦਾ ਨਾਂ ਹੈਗਾ ਪਰਮਜੀਤ। ਪਰਮਜੀਤ ਜਿਹੜਾ ਸੀਗਾ, ਉਹਨੇ ਇਦਾਂ ਕਰਕੇ ਹੱਥ ਮਾਰਿਆ। ਜਦੋਂ ਹੱਥ ਮਾਰੂਗਾ ਭਾਜੀ, ਆਪਾਂ ਗੱਡੀ ਸੋਚ ਕੇ ਆਸੇ-ਪਾਸੇ ਦੇਖ ਕੇ ਹੀ ਰੋਕਾਂਗੇ ਨਾ, ਐਵੇਂ ਤਾਂ ਨਹੀਂ ਇੱਕਦਮ ਰੋਕ ਦਾਂਗੇ। ਜਦੋਂ ਕੋਈ ਗੱਲ ਨਾ ਬਣੀ, ਕਹਿੰਦਾ ਜਿੱਥੇ ਮੈਂ ਹੱਥ ਮਾਰਿਆ ਸੀ ਉੱਥੇ ਕਿਉਂ ਨਹੀਂ ਰੋਕੀ, ਚੁਟਕੀ ਮਾਰ ਕੇ ਕਹਿੰਦਾ। ਤੇ ਮੈਂ ਕਿਹਾ ਫਿਰ ਕੀ ਹੋ ਗਿਆ? ਮੈਂ ਫਿਰ ਮੈਂ ਵੀਡੀਓ ਦੇ ਵਿੱਚ ਦਿਖਾ ਵੀ ਰਹੀ ਹਾਂ ਵੀ ਦੋ ਕਦਮ ਆ ਸਿਰਫ।
ਚਾਰ ਕਿਸ ਗੱਲ ਦਾ ਕੱਟ ਮੈਨੂੰ ਇਹ ਦੱਸੋ, ਅਸੀਂ ਕਿਸੇ ਵਿੱਚ ਮਾਰੀ ਆ? ਚਾਰ ਕਦਮਾਂ ਤੋਂ ਸਿਰਫ ਗੱਡੀ ਆਈ ਹੈ, ਚਾਰ ਕਦਮਾਂ ਤੋਂ।
ਗੁੱਸਾਪਣ ਬੜਾ ਦਿਖਾ ਰਹੇ ਸੀ ਵੀ ਅਸੀਂ ਤਾਂ ਇਹਨਾਂ ਨੂੰ ਕੁੱਟ ਹੀ ਦੇਵਾਂਗੇ ਅੱਜ। ਭਾਜੀ, ਅੱਜ ਕੱਲ੍ਹ ਬਿਨਾਂ ਗਲਤੀ ਤੋਂ ਕੁੱਟ ਕੋਈ ਨਹੀਂ ਖਾਂਦਾ। ਜਦੋਂ ਜ਼ਿਆਦਾ ਚੜਨ ਲੱਗ ਗਏ ਤੇ ਫਿਰ ਸਾਡੇ ਮੁੰਡਾ ਸੀਗਾ ਰਿਸ਼ਤੇਦਾਰ ਦਾ, ਮੈਂ ਉਹਨੂੰ ਕਿਹਾ ਵੀਡੀਓ ਬਣਾ ਲੈ, ਤੇ ਉਹਨੇ ਉਹਦਾ ਕਾਲਰ ਫੜ ਲਿਆ ਜਿਹੜਾ ਪੁਲਿਸ ਵਾਲਾ ਦੂਜਾ ਬਾਅਦ ਚ ਆਇਆ ਸੀ। ਕਹਿੰਦਾ ਤੇਰੇ ਚਪੇੜੇ ਮਾਰੂੰਗਾ। ਮੈਂ ਕਿਹਾ ਤੂੰ ਇਹਦੇ ਨਾਲ ਚਪੇੜੇ ਕਾਹਤੋਂ ਮਾਰੇਗਾ?
ਹਾਂ,
ਅਸੀਂ ਗੱਲ ਕਰ ਰਹੇ ਤੇ ਭੱਜ ਕੇ ਆ ਰਿਹਾ ਮਾਰਨ ਨੂੰ। ਲੈ, ਇਹ ਥੋੜੀ ਗੱਲ ਹੁੰਦੀ ਆ, ਅਸੀਂ ਕਿਹੜਾ ਚੋਰ ਚੱਕੇ ਆ।
ਕੌਣ ਮਾਰੂਗਾ? ਮਾਰ ਕੇ ਦੇਖੇ, ਕਿਉਂ ਮਾਰਨਗੇ?
ਪੱਚੀ ਸਾਲ ਹੋ ਗਏ ਮੈਨੂੰ ਸਮਾਜ ਦੀ ਸੇਵਾ ਕਰਦੇ ਨੂੰ, ਤੇ ਅੱਜ ਦੋ, ਮਤਲਬ ਕੀ ਕਵਾਂ ਹੁਣ ਇਹਨਾਂ ਨੂੰ ਵੀ ਇਹਨਾਂ ਤੋਂ ਹੁਣ ਅਸੀਂ ਕੁੱਟ ਖਾ ਲਈਏ। ਇਸ ਬੰਦੇ ਮੈਂ ਉਹਨੂੰ ਇਹ ਵੀ ਕਿਹਾ ਕਿ ਮੈਂ ਕਿ ਮੈਨੂੰ ਸਾਰੀ ਪੁਲਿਸ ਜਾਣਦੀ ਆ, ਸਾਰੇ ਐਸਐਚਓ ਜਿੰਨੇ, ਕਿਉਂਕਿ ਕਾਂਗਰਸ ਦੇ ਵਿੱਚ ਦੇਖੋ ਤੁਹਾਨੂੰ ਪਤਾ ਕਿੰਨਾ, ਤੁਸੀਂ ਵੀ ਦੇਖਿਆ ਭਾਜੀ ਕਿੰਨਾ ਵਰਕ ਅਸੀਂ ਕੀਤਾ ਗਾ। ਕਹਿੰਦਾ ਮੈਂ ਤੁਹਾਨੂੰ ਜਾਣਦਾ ਨਹੀਂ। ਫਿਰ ਮੈਂ ਕਿਹਾ ਮੈਂ ਵੀ ਤੈਨੂੰ ਜਾਣਦੀ ਨਹੀਂ ਭਰਾਵਾ, ਤੂੰ ਨਵਾਂ ਆਇਆ, ਮੈਂ ਕਿਹਾ ਜੇ ਕੁਝ ਵੀ ਹੋਊਗਾ।
ਇਹਨਾਂ ਨੂੰ ਆਪ ਆਪਦਾ ਇਸ ਟਾਈਮ ਹੈਗਾ ਵੀ ਕੁਛ ਨਾ ਕੁਛ ਬਣਾਵੇ, ਅਸੀਂ ਬਣਾਈਏ। ਅਸੀਂ ਨਹੀਂ ਹੈਗੇ, ਅਸੀਂ ਸਮਾਜ ਸੇਵੀ ਸੇਵਾ ਕਰਦੇ ਅਸੀਂ।
ਮੰਮੀ ਐ ਨੀ ਤੇਰੇ ਸਾਹਮਣੇ ਰਾਹ।
ਪੀਤੀ ਦੇ ਵਿੱਚ ਉਹਨਾਂ ਨੂੰ ਇਹ ਨਹੀਂ ਪਤਾ। ਦੇਖੋ ਭਾਜੀ, ਅਸੀਂ ਬਾਰ-ਬਾਰ ਸੰਜੀਤ ਸਿੰਘ ਕਹਿ ਰਹੇ ਹਾਂ ਆਪਣੇ ਹਸਬੰਡ ਦਾ ਨਾਮ, ਤੇ ਦੇਖੋ ਪੀਤੀ ਦੇ ਵਿੱਚ ਚਾਰਾਂ ਦੀ ਦਾਰੂ ਪੀਤੀ ਸੀ ਤੇ ਚਾਰਾਂ ਦੀ ਤਿੰਨਾਂ ਦੀ, ਸੌਰੀ, ਉਹ ਮੁੰਡਾ ਬਹੁਤ ਅੱਛਾ ਸੀ ਇੱਕ, ਰਣਜੀਤ ਸਿੰਘ ਲਿਖਿਆ ਆ ਦੇਖੋ।
ਜੇ ਉਹ ਕਿਸੇ ਨੂੰ ਰੋਕਦੇ ਆ, ਬੰਦਾ ਆਪਦੀ ਆਇਡੈਂਟੀ ਦੱਸ ਦਿੰਦਾ ਵੀ ਭਾਈ ਆਹ ਮੇਰੀ ਆਇਡੈਂਟੀ ਆ, ਮੈਂ ਇੱਥੇ ਰਹਿਣਾ, ਆਹ ਮੇਰੇ ਕੋਲ ਕਾਗਜ਼, ਸਕੂਟਰ ਦੇ ਕਾਗਜ਼ ਪੱਤਰ ਪੂਰੇ ਆ, ਮੇਰਾ ਸਾਰਾ ਵਹੀਕਲ ਪੂਰਾ ਹੈ, ਤਾਂ ਉਹਨੂੰ ਜਾਣ ਦਿੱਤਾ ਜਾਂਦਾ, ਕੋਈ ਪ੍ਰੋਬਲਮ ਨਹੀਂ ਹੈ। ਜੇ ਕੋਈ ਗਲਤ ਹੈ ਤਾਂ ਉਹਦਾ ਕੋਈ ਚਲਾਨ ਵਗੈਰਾ ਵੀ ਕੱਟ ਦਿੱਤਾ ਜਾਂਦਾ ਹੈਗਾ। ਪਰ ਜੇ ਸਾਰੇ ਆਪਦੀ ਆਇਡੈਂਟੀ ਬਣਾ ਲੈਣ, ਈਗੋ ਬਣਾ ਲੈਣ ਵੀ ਅਸੀਂ ਤਾਂ ਰੋਕਾ, ਸਾਨੂੰ ਰੋਕ ਕਿਵੇਂ ਲਿਆ, ਸਾ- ਅਸੀਂ ਸਾਡੇ ਤੋਂ ਪੁੱਛਣ ਵਾਲੇ ਕੌਣ ਹੁੰਦੇ ਆ, ਫਿਰ ਤਾਂ ਡਿਊਟੀ ਹੋਣੀ ਨਹੀਂ ਗੀ, ਸਾਡੀ ਤਾਂ ਡਿਊਟੀ ਕਰਨਾ ਹੋਏਗਾ। ਉਹ ਲੜਕੀਆਂ ਦੀ ਵੀਡੀਓ ਮੈਂ ਦੇਖੀ ਹੈ, ਜਿਹੜੀ ਇਹਨਾਂ ਨੂੰ ਕੋਈ ਪ੍ਰੋਬਲਮ ਹੈਗੀ ਹੈ, ਕਿਸੇ ਵੀ ਸਾਡੇ ਕੋਲ ਸ਼ਿਕਾਇਤ ਦਰਜ ਕਰਾਉਣ, ਅਸੀਂ ਵੈਰੀਫਾਈ ਆਪਦੇ ਤੌਰ ਤੇ ਵੀ ਕਰਾਂਗੇ ਵੀ ਜਿਹੜੇ ਮੁਲਾਜ਼ਮਾਂ ਪੁੱਛਾਂਗੇ ਵੀ ਕੀ ਗੱਲਬਾਤ ਹੋਈ ਹੈ ਇਹ।
ਤੁਸੀਂ ਦੇਖ ਰਹੇ ਹੋ Rozana Spokesman. ਬਠਿੰਡਾ ਦਾ ਇੱਕ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਿਹਾ। ਰਾਤ ਦਾ ਵੀਡੀਓ ਹੈਗਾ ਇਹ, ਜਿਹਦੇ ਵਿੱਚ ਇੱਕ ਲੇਡੀਜ਼ ਹੈਗੀ, ਪੁਲਿਸ ਵਾਲਿਆਂ ਨਾਲ ਬਹਿਸ ਰਹੀ ਹੈ। ਕੀ ਮਾਮਲਾ ਹੈਗਾ, ਉਹ ਸਾਰਾ ਮਾਮਲਾ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ, ਕਿਉਂਕਿ ਅਸੀਂ ਇਸ ਵਕਤ ਉਹਨਾਂ ਲੇਡੀਜ਼ ਦੇ ਘਰ ਬੈਠੇ ਹਾਂ ਜਿਨ੍ਹਾਂ ਦੀ ਉਹ ਵੀਡੀਓ ਵਾਇਰਲ ਹੋਈ ਹੈ, ਕਿਉਂਕਿ ਪੁਲਿਸ ਵਾਲਿਆਂ ਨਾਲ ਕਾਫੀ ਬਹਿਸ ਹੋਈ ਹੈ ਚਲਾਨ ਕੱਟਣ ਨੂੰ ਲੈ ਕੇ। ਤਾਂ ਵੀਡੀਓ ਲਗਾਤਾਰ ਵਾਇਰਲ ਹੋਣ ਤੋਂ ਬਾਅਦ ਅ, ਅਸਲ ਮਾਮਲਾ ਕੀ ਹੈਗਾ, ਕੀ ਸਾਰੀ ਗੱਲਬਾਤ ਹੋਈ, ਕਿੰਨੇ ਕਿਹਦੇ ਨਾਲ ਮਿਸਬਿਹੇਵ ਕੀਤਾ, ਤਾਂ ਸਾਡੇ ਨਾਲ ਮੈਡਮ ਨੇ, ਅ, ਤੁਹਾਨੂੰ ਤਸਵੀਰਾਂ ਦਿਖਾ ਦਈਏ। ਇਹਨਾਂ ਦਾ ਬੇਟਾ ਨਾਲ ਆ ਤੇ ਇਹੀ ਰਾਤ ਨੂੰ ਕਾਰ ਦੇ ਵਿੱਚ ਸੀਗੇ ਤੇ ਜਿਨ੍ਹਾਂ ਦੀ ਤੁਸੀਂ ਬਹਿਸ ਦੇਖ ਰਹੇ ਹੋ, ਜਿਹੜੀ ਸੋਸ਼ਲ ਮੀਡੀਆ ਤੇ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਅ, ਤਾਂ ਅਸਲ ਸੱਚਾਈ ਕੀ ਹੈਗੀ ਹੈ, ਲੋਕਾਂ ਦਾ ਅ, ਵੱਖ-ਵੱਖ ਪ੍ਰਤੀਕਿਰਿਆ ਵੀ ਉਹਦੇ ਸਾਹਮਣੇ ਆ ਰਹੀ ਹੈ ਕਿ ਕਿਉਂਕਿ ਪੁਲਿਸ ਤੇ ਲਗਾਤਾਰ ਜਿਹੜੇ ਆ ਪਹਿਲਾਂ ਵੀ ਦੋਸ਼ ਜਿਹੜੇ ਲੱਗਦੇ ਰਹੇ ਆ, ਚਾਹੇ ਉਹ ਹਾਲਾਂਕਿ ਕਈ ਵਾਰੀ ਗਲਤੀ ਕਾਰ ਵਾਲੇ ਦੀ ਵੀ ਹੁੰਦੀ ਹੈ, ਪਰ ਇਸ ਮਾਮਲੇ ਦੇ ਵਿੱਚ ਕੀ ਇਹਨਾਂ ਦੀ ਗਲਤੀ ਸੀ, ਸਾਰੀ ਗੱਲਬਾਤ ਕਰਦੇ ਹਾਂ, ਕਿਉਂਕਿ ਵੀਡੀਓ ਬਹੁਤ ਜ਼ਿਆਦਾ ਵਾਇਰਲ ਉਹ ਜਿਹੜਾ ਲਗਾਤਾਰ ਹੋ ਰਿਹਾ। ਮੈਡਮ, ਕੀ ਨਾਮ?
ਮੇਰਾ ਨਾਮ ਨੀਲਮ ਹੈ ਜੀ ਤੇ ਮੈਂ ਸਮਾਜ ਸੇਵੀ ਹੈ ਤੇ ਆਪਣੇ ਸਮਾਜ ਦੀ ਸੇਵਾ ਕਰਦੀ ਹਾਂ, ਐਨੀਮਲ ਲਵਰ ਵੀ ਹਾਂ ਮੈਂ ਔਰ ਸ਼ਿਵ ਸੈਨਾ ਹਿੰਦ ਦੀ ਪੰਜਾਬ ਪ੍ਰਧਾਨ ਵੀ ਹਾਂ ਔਰ ਚਾਰ ਸਾਲ ਮੈਂ ਪੰਜਾਬ ਪ੍ਰਧਾਨ ਕਾਂਗਰਸ ਸੇਵਾ ਦਲ ਰਹਿ ਚੁੱਕੀ ਹਾਂ ਜੀ।
ਤੁਹਾਡਾ ਵੀਡੀਓ ਦੇਖ ਲਿਆ ਤੁਸੀਂ, ਬੜੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਜੀ, ਉਹ ਅਸਲ ਕਹਾਣੀ ਕੀ ਹੈ? ਪੱਟੀ ਰੋਡ ਦਾ ਵੀਡੀਓ ਹੋਇਆ ਕੀ ਸੀ ਸਾਰਾ, ਕਿਉਂ ਪੁਲਿਸ ਨਾਲ ਬਹਿਸ ਹੋਈ?
ਅਸਲ ਕਹਾਣੀ ਇਹ ਭਾਈ, ਸਾਡੇ ਗੈਸਟ ਆਏ ਹੋਏ ਸੀਗੇ, ਅਸੀਂ ਉਹਨਾਂ ਨੂੰ, ਮੇਰਾ ਕੰਟੀਨ ਦਾ ਕਾਰਡ ਬਣਿਆ ਹੋਇਆ ਤੇ ਉਹਨਾਂ ਨੇ ਥੋੜਾ ਸਮਾਨ ਲੈਣਾ, ਕੰਟੀਨ ਤੋਂ ਸਮਾਨ ਲੈ ਕੇ ਪੰਜ ਵਜੇ ਫ੍ਰੀ ਹੋਏ ਆ। ਫ੍ਰੀ ਹੋਣ ਤੋਂ ਬਾਅਦ ਮੈਂ ਕਿਹਾ ਚਲੋ ਸਵੇਰੇ ਜਾਣਾ, ਆਪਾਂ ਬਾਹਰ ਡਿਨਰ ਕਰਵਾ ਲੈਂਦੇ ਹਾਂ। ਸਵੀਟਸ ਵਾਲੇ ਹੈਗੇ ਆ, ਗੋਪਾਲ ਸਵੀਟਸ ਵਾਲਿਆਂ ਨੇ ਮੈਂ ਡਿਨਰ ਕਰਵਾਇਆ। ਉਸ ਤੋਂ ਬਾਅਦ ਸਵਾ ਕੁ ਦਸ, ਪੌਣੇ ਕੁ ਗਿਆਰਾਂ ਵਜੇ ਅਸੀਂ ਉੱਥੋਂ ਨਿਕਲ ਕੇ, ਚਲੋ ਇਹਨਾਂ ਨੇ ਸਵੇਰੇ ਜਾਣਾ, ਮੈਂ ਕਿਹਾ ਚਲੋ ਬ੍ਰੈਡ ਵਗੈਰਾ ਲੈ ਲੈਂਦੇ ਹਾਂ। ਉਹ ਕਹਿੰਦੇ ਨਾਸ਼ਤਾ ਨਾ ਬਣਾਇਓ ਸਵੇਰੇ। ਮੈਂ ਕਿਹਾ ਚਲੋ ਠੀਕ ਆ। ਅਸੀਂ ਆਪਣੇ ਘਰ ਦੇ ਮੂਹਰੇ ਖੜ ਕੇ ਮੈਂ ਬੇਟੇ ਨੂੰ ਕਿਹਾ ਤੂੰ ਮੈਨੂੰ ਉਤਾਰ ਜਾ ਤੇ ਤੂੰ ਚਲਾ ਜਾ। ਕਹਿੰਦਾ ਨਹੀਂ, ਮੈਨੂੰ ਇੱਥੇ ਉਤਾਰ ਜਾ। ਤੇ ਉਹ ਕਹਿੰਦਾ ਚਲੋ ਨਹੀਂ ਕੋਈ ਗੱਲ ਨਹੀਂ। ਨਹੀਂ ਸੌਰੀ, ਮੈਂ ਕਿਹਾ ਨਾ, ਮੈਂ ਬੇਟਾ ਕਹਿੰਦਾ ਮੰਮੀ ਤੁਸੀਂ ਇੱਥੇ ਉੱਤਰ ਜਾਓ, ਤੇ ਮੈਂ ਕਿਹਾ ਨਹੀਂ ਤੂੰ ਮੈਨੂੰ ਵੀ ਨਾਲ ਹੀ ਚੱਲ, ਵੀ ਇੱਥੇ ਕਿੱਥੇ ਦਾ ਸਮਾਨ ਵੀ ਤੂੰ ਉਤਾਰੇਂਗਾ ਸਾਰਾ। ਤੇ ਅਸੀਂ ਏਦਾਂ ਕਰਦੇ ਕਰਦੇ ਤੇ ਗਣੇਸ਼ਾ ਬਸਤੀ, ਚੰਸਰ ਬਸਤੀ ਬਿਲਕੁਲ ਹੀ ਨੇੜੇ ਆ, ਕੋਈ ਦੂਰ ਨਹੀਂ ਹੈਗੀ। ਤੇ ਇੱਥੇ ਕੋਈ ਸੀਟ ਬੈਲਟ ਲਾਉਣ ਦਾ ਇੰਨਾ ਮਤਲਬ ਨਹੀਂ, ਆਪਾਂ ਆਮ ਖਾਸ ਵੀ ਚੀਜ਼ ਲੈਣ ਜਾਂਦੇ ਹਾਂ ਇੱਦਾਂ ਨਿਕਲ ਜਾਂਦੇ ਹਾਂ। ਜਿੱਥੇ ਟ੍ਰੈਫਿਕ ਹੁੰਦੀ ਅਸੀਂ ਖੁਦ ਸੀਟ ਬੈਲਟ ਲਾਉਂਦੇ ਹਾਂ। ਅਸੀਂ ਇੱਥੋਂ ਗਏ ਤੇ ਉੱਥੇ ਦੋ ਟ੍ਰੈਫਿਕ ਵਾਲੇ ਖੜੇ ਸੀ, ਜਿਹਦਾ ਇੱਕ ਦਾ ਨਾਂ ਹੈਗਾ ਪਰਮਜੀਤ। ਪਰਮਜੀਤ ਜਿਹੜਾ ਸੀਗਾ ਉਹਨੇ ਏਦਾਂ ਕਰਕੇ ਹੱਥ ਮਾਰਿਆ। ਜਦੋਂ ਹੱਥ ਮਾਰੂਗਾ ਭਾਜੀ, ਆਪਾਂ ਗੱਡੀ ਸੋਚ ਕੇ ਆਸੇ-ਪਾਸੇ ਦੇਖ ਕੇ ਹੀ ਰੋਕਾਂਗੇ ਨਾ, ਐਵੇਂ ਤਾਂ ਨਹੀਂ ਇੱਕਦਮ ਰੋਕ ਦਾਂਗੇ, ਪਿੱਛੇ ਫੈਮਿਲੀ ਬੈਠੀ ਹੈ, ਕੋਈ ਅੱਗੇ ਵੀ ਆ ਸਕਦਾ, ਪਿੱਛੋਂ ਵੀ ਕੋਈ ਜ਼ੋਰ ਦੀ ਮਾਰ ਸਕਦਾ।
ਹੂੰ
ਏਦਾਂ ਬੇਟੇ ਨੇ ਸਾਈਡ ਤੇ ਗੱਡੀ ਲਵਾ ਲਈ। ਮੈਂ ਵੀ ਕਹਤਾ, ਮੈਂ ਬੇਟਾ ਸਾਈਡ ਤੇ ਲਾ ਲਾ। ਉਹ ਆ ਗਿਆ, ਕਹਿੰਦਾ ਹਾਂਜੀ ਸੀਟ ਬੈਲਟ। ਤੇ ਉਹ ਕਹਿੰਦਾ ਸਰ ਅਸੀਂ ਇੱਥੋਂ ਹੀ ਆਏ ਹਾਂ, ਕੋਈ ਬਹੁਤੀ ਦੂਰ ਦੀ ਗੱਲ ਨਹੀਂ ਹੈਗੀ। ਤੇ ਕਹਿੰਦਾ ਕਾਪੀ ਦਿਖਾਓ। ਕਾਪੀ ਦਿਖਾਤੀ, ਲਾਇਸੈਂਸ ਮੰਗਿਆ, ਲਾਇਸੈਂਸ ਦਿਖਾਤਾ। ਤੇ ਉਹਨਾਂ ਨੇ ਕਹਿੰਦਾ ਫਿਰ ਤੂੰ ਜਦੋਂ ਕੋਈ ਗੱਲ ਨਾ ਬਣੀ, ਕਹਿੰਦਾ ਜਿੱਥੇ ਮੈਂ ਹੱਥ ਮਾਰਿਆ ਸੀ ਉੱਥੇ ਕਿਉਂ ਨਹੀਂ ਰੋਕੀ, ਚੁਟਕੀ ਮਾਰ ਕੇ ਕਹਿੰਦਾ। ਤੇ ਮੈਂ ਕਿਹਾ ਫਿਰ ਕੀ ਹੋ ਗਿਆ? ਮੈਂ ਫਿਰ ਮੈਂ ਵੀਡੀਓ ਦੇ ਵਿੱਚ ਦਿਖਾ ਵੀ ਰਹੀ ਹਾਂ ਵੀ ਦੋ ਕਦਮ ਆ, ਸਿਰਫ ਦੋ ਕਦਮ ਆ।
ਮਤਲਬ ਮਤਲਬ ਜਿਹੜੀ ਇਹ ਗੱਲ ਦਾ ਇਸ਼ੂ ਬਣਿਆ ਉਹ ਇਸ ਤੋਂ ਸਟਾਰਟ ਹੋਇਆ ਕਿ ਪੁਲਿਸ ਵਾਲਿਆਂ ਨੇ ਕਿਹਾ ਕਿ ਰੋਕਿਆ ਕਿਉਂ ਨਹੀਂ ਉੱਥੇ, ਇਸ ਤੋਂ ਬਾਅਦ ਇਸ਼ੂ ਖੜਾ ਹੋਇਆ ਉਹ।
ਹਾਂਜੀ, ਨਹੀਂ ਫਿਰ ਉਹਨਾਂ ਨੂੰ ਮੈਂ ਕਿਹਾ ਅਸੀਂ ਅਸੀਂ ਗੱਡੀ ਦੇ ਵਿੱਚ ਹੀ ਬੈਠੇ, ਮੈਂ ਉਹਨੂੰ ਕਿਹਾ ਵੀ ਭਾਜੀ ਮੈਂ ਸਮਾਜ ਸੇਵੀ ਹਾਂ, ਐਨੀਮਲ ਲਵਰ ਵੀ ਹਾਂ, ਮੈਂ ਸ਼ਿਵ ਸੈਨਾ ਹਿੰਦ ਦੀ ਇਸ ਟਾਈਮ ਪ੍ਰਧਾਨ ਵੀ ਹੈਗੀ ਆ। ਕਹਿੰਦਾ ਲੱਗਦੇ ਤਾਂ ਹੈ ਨਹੀਂ ਤੁਸੀਂ ਏਦਾਂ, ਮਤਲਬ ਜੋ ਪੁੱਠਾ ਸਿੱਧਾ ਪੀਤੀ ਹੁੰਦੀ ਇਹਨਾਂ ਦੀ ਰਾਤ ਨੂੰ ਹਨਾ। ਤੇ ਉਹ ਬੋਲੀ ਗਿਆ। ਮੈਂ ਕਿਹਾ ਫਿਰ ਕਹਿੰਦਾ ਡਿੱਗੀ ਖੋਲੋ। ਮੈਂ ਕਿਹਾ ਡਿੱਗੀ ਵਿੱਚ ਕੀ, ਚਲੋ ਆ ਜਾਓ। ਮੈਂ ਉਦੋਂ ਬਾਹਰ ਉਤਰੀ ਆ, ਡਿੱਗੀ ਦਿਖਾਈ ਆ, ਡਿੱਗੀ ਸਾਰਾ ਸਮਾਨ ਸੀ ਆਰਮੀ ਦਾ। ਮੈਂ ਕਿਹਾ ਇਹਦੇ ਵਿੱਚ ਸਮਾਨ ਆ। ਇੰਨੇ ਨੂੰ ਕੋਈ ਦੋ ਪੁਲਿਸ ਵਾਲੇ ਹੋਰ ਆ ਗਏ, ਇੱਕ ਭੂਰੀ ਜਿਹੀ ਦਾੜੀ ਹੈਗੀ ਉਹਦੀ ਤੇ ਇੱਕ ਮੁੰਡਾ ਹੋਰ ਸੀਗਾ। ਹੋਸ਼ਾਪਣ ਬੜਾ ਦਿਖਾ ਰਹੇ ਸੀ ਵੀ ਅਸੀਂ ਤਾਂ ਇਹਨਾਂ ਨੂੰ ਕੁੱਟ ਹੀ ਦੇਵਾਂਗੇ ਅੱਜ। ਭਾਜੀ ਅੱਜ ਕੱਲ ਬਿਨਾਂ ਗਲਤੀ ਤੋਂ ਕੁੱਟ ਕੋਈ ਨਹੀਂ ਖਾਂਦਾ, ਚਾਹੇ ਉਹਦੇ ਵਰਦੀ ਪਾਈ ਹੈ ਚਾਹੇ ਕੁਛ ਵੀ ਆ, ਜੇ ਸਾਡਾ ਕਸੂਰ ਨਹੀਂ ਹੈਗਾ। ਫਿਰ ਮੈਂ ਉਹਨੂੰ ਇਹ ਵੀ ਕਿਹਾ, ਮੈਂ ਕਿਹਾ ਅਸੀਂ ਚੋਰ ਲੱਗਦੇ ਹਾਂ ਜਾਂ ਅਸੀਂ ਡਾਕੂ ਹਾਂ ਜਾਂ ਠੱਗ ਹਾਂ? ਤੇ ਜਦੋਂ ਜ਼ਿਆਦਾ ਚੜਨ ਲੱਗ ਗਏ ਤੇ ਫਿਰ ਸਾਡੇ ਮੁੰਡਾ ਸੀਗਾ ਰਿਸ਼ਤੇਦਾਰਾਂ ਦਾ, ਮੈਂ ਉਹਨੂੰ ਕਿਹਾ ਵੀਡੀਓ ਬਣਾ ਲਾ, ਤੇ ਉਹਨੇ ਉਹਦਾ ਕਾਲਰ ਫੜ ਲਿਆ ਜਿਹੜਾ ਪੁਲਿਸ ਵਾਲਾ ਦੂਜਾ ਬਾਅਦ ਚ ਆਇਆ ਸੀ। ਕਹਿੰਦਾ ਤੇਰੇ ਚਪੇੜੇ ਮਾਰੂੰਗਾ। ਮੈਂ ਕਿਹਾ ਤੂੰ ਇਹਦੇ ਨੂੰ ਚਪੇੜੇ ਕਾਹਤੋਂ ਮਾਰੇਗਾ? ਉਹ ਮੁੰਡਾ ਵਿਚਾਰਾ ਗੈਸਟ ਆਇਆ ਸੀਗਾ, ਉਹ ਕਹਿੰਦੇ ਆਂਟੀ ਦੇਖੋ ਮੈਨੂੰ ਇੱਦਾਂ ਬੋਲ ਰਿਹਾ, ਤੇ ਉਹਦਾ ਫੋਨ ਖੋਹ ਕੇ ਉਹਨੇ ਬੰਦ ਕਰਵਾਤਾ। ਫਿਰ ਮੈਂ ਆਪਣੇ ਡਾਟਰ ਨੂੰ ਲਾ ਕੇ ਮੈਂ ਕਿਹਾ ਤੂੰ ਵੀਡੀਓ ਬਣਾ। ਉਹਨੇ ਸਾਰੀ ਵੀਡੀਓ ਬਣਾਈ। ਉਹ ਲੇਡੀਜ਼ ਤੋਂ ਤਾਂ ਖੋਹ ਨਹੀਂ ਸਕਦੇ। ਬਦਤਮੀਜੀ ਬਹੁਤ ਕੀਤੀ ਜਿਵੇਂ ਅਸੀਂ ਮਾਰਾਂਗੇ ਨਾ ਥੱਪੜ ਐ। ਭਾਜੀ ਹੁਣ ਇੰਨੇ ਸਾਲ ਸਾਨੂੰ ਪੱਚੀ ਸਾਲ ਹੋ ਗਏ ਮੈਨੂੰ ਸਮਾਜ ਦੀ ਸੇਵਾ ਕਰਦੀ ਨੂੰ, ਤੇ ਅੱਜ ਦੋ ਮਤਲਬ ਕੀ ਕਵਾਂ ਹੁਣ ਇਹਨਾਂ ਨੂੰ ਵੀ ਇਹਨਾਂ ਤੋਂ ਹੁਣ ਅਸੀਂ ਕੁੱਟ ਖਾ ਲਈਏ।
ਕਾਹਦੇ ਵਾਸਤੇ ਖਾ ਲਈਏ? ਉਸ ਤੋਂ ਬਾਅਦ ਭਾਈ ਜਦੋਂ ਉਹ ਆਏ ਤੇ ਉਹ ਕਹਿੰਦਾ ਕੀ ਹੋਗਾ, ਕੀ ਹੋਇਆ? ਕਹਿੰਦਾ ਏਦਾਂ ਕਰਕੇ ਆਏ ਆ ਕਰਕੇ ਮੈਡਮ ਬੋਲਦੀ ਐ ਬੋਲਦੀ ਆ। ਕਹਿੰਦਾ ਚਲਾਨ ਕੱਟੋ, ਚਲਾਨ ਕੱਟੋ। ਮੈਂ ਕਿਹਾ ਚਲਾਨ ਕਾਹਦਾ ਕੱਟੋ, ਕਾਗਜ਼ ਪੂਰੇ ਆ, ਸਾਰਾ ਕੁਛ ਆ। ਦੋ ਕਦਮਾਂ ਤੋਂ ਅਸੀਂ ਥੋੜਾ ਦੋ ਅੱਗੇ ਹੋਏ ਵੀ ਕੋਈ ਪਿੱਛੇ ਨਾ ਧੱਕਾ ਵੱਜੇ, ਕੋਈ ਅੱਗੇ ਨਾ ਆ ਜੇ। ਕਹਿੰਦਾ ਨਹੀਂ ਨਹੀਂ, ਤੁਸੀਂ ਇਹ ਕਰ ਏਦਾਂ ਕੀਤਾਗਾ। ਤੇ ਫਿਰ ਉਹ ਚਲਾਨ ਕੱਟਣ ਲੱਗ ਗਏ। ਬੇਟਾ ਤੁਸੀਂ ਕਾਹ ਚਲਾਨ ਕੱਟ ਰਹੇ ਹੋ? ਕਹਿੰਦਾ ਸੀਟ ਬੈਲਟ ਦਾ ਮਿਸ ਵੀ ਹੋਇਆ। ਮੈਂ ਕਿਹਾ ਸੀਟ ਬੈਲਟ ਕਿਹਨੂੰ ਅਲਾਉਡ ਆ? ਫਿਰ ਭਾਜੀ ਉੱਥੇ ਚਾਰ ਗੱਡੀਆਂ ਮੈਂ ਰੋਕੀਆਂ, ਜਿਹਦੇ ਵਿੱਚ ਇੱਕ ਮੁੰਡਾ ਤਾਂ ਇਕੱਲਾ ਸੀ, ਇੱਕ ਦੀ ਫੈਮਿਲੀ ਬੈਠੀ ਸੀ, ਦੂਜਾ ਉਧਰ ਨੂੰ ਜਾ ਰਿਹਾ ਸੀ, ਤੀਜਾ ਫਿਰ ਉੱਧਰ। ਮੈਂ ਗੱਡੀ ਰੋਕੀ, ਮੈਂ ਕਿਹਾ ਆਹ ਦੇਖ ਇਹਨਾਂ ਦੇ ਬੈਲਟ ਨਹੀਂ ਲੱਗੀ, ਇਹਨੂੰ ਰੋਕ। ਜੇ ਕਾਨੂੰਨ ਆ ਤਾਂ ਸਾਰਿਆਂ ਵਾਸਤੇ ਕਰ, ਤੇ ਨਹੀਂ ਤਾਂ ਫਿਰ ਸਾਨੂੰ ਵੀ ਜਾਣ ਦੇ। ਕਹਿੰਦਾ ਨਹੀਂ ਤੁਸੀਂ ਪ੍ਰਾਈਵੇਟ ਵਾ, ਤੁਸੀਂ ਚੈੱਕ ਨਹੀਂ ਕਰ ਸਕਦੇ। ਫਿਰ ਮੈਂ ਕਿਹਾ ਸਾਨੂੰ ਚੈੱਕ ਤੂੰ ਕਿਉਂ ਕੀਤਾ ਜੇ ਤੈਨੂੰ ਕਾਗਜ਼ ਵੀ ਦਿੱਤੇ, ਸਭ ਕੁਝ ਦਿੱਤਾ? ਜਾਣੀ ਕਿ ਐਡੀ ਬਦਤਮੀਜ਼ੀ। ਉਹ ਐਦਾਂ ਉੱਤਰ ਕੇ ਆਇਆ ਮੋਟਰਸਾਈਕਲ ਤੋਂ ਜਿਹੜਾ ਦੂਜਾ ਮੁੰਡਾ ਸੀਗਾ। ਮੈਂ ਉਹਨੂੰ ਕਿਹਾ ਪਿੱਛੇ ਰਹੀਂ, ਪਿੱਛੇ ਵੀ ਹੱਥ ਚੱਕਣ ਦੀ ਕੋਸ਼ਿਸ਼ ਨਾ ਕਰੀ। ਤੇ ਇੱਥੋਂ ਬਸ ਗੱਲ ਵੱਧ ਗਈ ਭਾਜੀ, ਕੋਈ ਗੱਲ ਨਹੀਂ।
ਯਾਨੀ ਸ਼ੁਰੂਆਤ ਉਹਨਾਂ ਦੀ ਕੀਤੀ ਉਹਨੇ ਵੱਲੋਂ।
ਉਹ ਉਹ ਮਾਰਨ ਆਉਂਦੇ ਸੀ, ਜਿਹੜਾ ਸਾਡਾ ਗੈਸਟ ਮੁੰਡਾ ਆਇਆ ਸੀ ਉਹਨੂੰ ਮਾਰਨ ਆਉਂਦੇ ਸੀ। ਮੇਰੇ ਤੇ ਬੇਟੇ ਤੇ ਕਿੱਦਾਂ ਮਾਰਦੇ? ਤੇ ਅਸੀਂ ਹੁਣ ਸਾਡੇ ਗੈਸਟ ਆਇਆ, ਕੁੱਟ ਸਕਦੇ ਸਾਨੂੰ ਇਹ? ਜਿਸ ਬੰਦੇ ਮੈਂ ਉਹਨੂੰ ਇਹ ਵੀ ਕਿਹਾ ਕਿ ਮੈਂ ਕਿ ਮੈਨੂੰ ਸਾਰੀ ਪੁਲਿਸ ਜਾਣਦੀ ਆ, ਸਾਰੇ ਐਸਐਚਓ ਜਿੰਨੇ, ਕਿਉਂਕਿ ਕਾਂਗਰਸ ਦੇ ਵਿੱਚ ਦੇਖੋ ਤੁਹਾਨੂੰ ਪਤਾ ਕਿੰਨਾ, ਤੁਸੀਂ ਵੀ ਦੇਖਿਆ ਭਾਜੀ ਕਿੰਨਾ ਵਰਕ ਅਸੀਂ ਕੀਤਾਗਾ। ਕਹਿੰਦਾ ਮੈਂ ਤੁਹਾਨੂੰ ਜਾਣਦਾ ਨਹੀਂ। ਫਿਰ ਮੈਂ ਕਿਹਾ ਮੈਂ ਵੀ ਤੈਨੂੰ ਜਾਣਦੀ ਨਹੀਂ ਭਰਾਵਾ, ਤੂੰ ਨਵਾਂ ਆਇਆ ਹੋਵੇਗਾ ਜਾਂ ਕੁਝ ਵੀ ਹੋਊਗਾ, ਵੀ ਅਸੀਂ ਸਾਡੇ 'ਚ ਕੋਈ ਕਸੂਰ ਨਹੀਂ। ਬਸ ਇੰਨੇ 'ਚ ਉਹ ਜਿਹੜੇ ਭੂਰੀ ਦਾੜੀ ਵਾਲਾ ਪੁਲਿਸ ਵਾਲਾ ਸੀਗਾ, ਉਹ ਜ਼ਿਆਦਾ ਬੋਲਦਾ ਸੀਗਾ। ਤੇ ਮੈਂ ਕਿਹਾ, ਮੈਂ ਕਹਿੰਦੇ ਸਾਈਨ ਕਰੋ, ਮੈਂ ਕਿਹਾ ਮੈਂ ਸਾਈਨ ਨਹੀਂ ਕਰਨੀ। ਮੈਂ ਕਿਹਾ ਅਸੀਂ ਆਪਦਾ ਉੱਥੇ ਆਫੀਸਰ ਨਾਲ ਮਿਲ ਕੇ ਫੇਰ ਸਾਈਨ ਕਰਾਂਗੇ, ਚਲਾਨ ਅਸੀਂ ਭਰਾਂਗੇ ਵੀ ਸਾਡੀ ਗਲਤੀ ਹੋਈ ਜਿੱਥੇ। ਕਹਿੰਦਾ ਮਿਸਬਿਹੇਵ। ਮੈਂ ਕਿਹਾ ਮਿਸਬਿਹੇਵ ਤੁਸੀਂ ਕੀਤਾ, ਸਾਡੇ ਨਾਲ ਚਾਰ ਲੇਡੀਜ਼ ਆ। ਇੱਕ ਤਾਂ ਹੁੰਦਾ ਵੀ ਗੁੰਡੇ ਬੈਠੇ ਆ, ਰਾਤ ਨੂੰ ਅਵਾਰਾਗਰਦੀ ਕਰ ਰਹੇ ਆ, ਗਸ਼ਤਪੁਣਾ ਕਰ ਰਹੇ ਆ, ਫੈਮਿਲੀ ਬੈਠੀ ਹੈਗੀ, ਡਾਟਰ ਇਨ ਲਾਅ ਦੇ ਮਦਰ ਆਏ ਸੀਗੇ, ਭੂਆ ਜੀ ਆਏ ਸੀਗੇ। ਤੇ ਆਪਾਂ ਨੂੰ ਹੁੰਦਾ ਵੀ ਗੈਸਟ ਆ, ਥੋੜਾ ਖਵਾ ਪਿਆ ਲਈਏ ਜਾਂ ਘੁਮਾਈ ਆ। ਅੱਧੀ ਰਾਤ ਨੂੰ ਤੁਸੀਂ ਕਿੱਥੇ ਫਿਰ ਦੱਸੋ? ਅਸੀਂ ਭਾਜੀ ਪਾਕਿਸਤਾਨ ਤੋਂ ਆਏ ਆ ਜਾਂ ਅਸੀਂ ਕੋਈ ਇਹਨਾਂ ਦੇ ਗੁਲਾਮ ਆ? ਅਸੀਂ ਆਪਣੇ ਸ਼ਹਿਰ 'ਚ ਨਹੀਂ ਫਿਰ ਸਕਦੇ? ਗਿਆਰਾਂ ਗਿਆਰਾਂ ਵਜੇ ਤੱਕ ਮੈਂ ਕੁੱਤਿਆਂ ਨੂੰ ਰੋਟੀ ਪਾਉਣ ਜਾਂਦੀ ਆ ਭਾਜੀ, ਜਦੋਂ ਮੈਨੂੰ ਟਾਈਮ ਲੱਗਦਾ।
ਇਹ ਇਹ ਗੱਲ ਕਿਹਨੇ ਕਹੀ ਸੀ ਵੀ ਤੁਸੀਂ ਕਿੱਥੇ ਘੁੰਮ ਰਹੇ ਹੋ?
ਉਹ ਪਰਮਜੀਤ ਨੇ, ਪਰਮਜੀਤ ਨੇ।
ਅੱਛਾ,
ਫਿਰ ਮੈਂ ਤੁਹਾਨੂੰ ਹੋਰ ਦੱਸ ਦਿੰਦੀ ਆ। ਫਿਰ ਮੈਂ ਰਾਤ ਨੂੰ ਖੜ ਕੇ ਸ਼ਿਵ ਜੋਸ਼ੀ ਨੂੰ ਫੋਨ ਲਾਇਆ। ਮੈਂ ਉਹਨਾਂ ਨੇ ਇਹ ਵੀ ਕਿਹਾ, ਮੈਂ ਸ਼ਿਵ ਜੋਸ਼ੀ ਨੂੰ ਦੱਸਦੀ ਆ, ਮੈਂ ਫੋਨ ਕਰਦੀ ਹਾਂ। ਫਿਰ ਮੈਂ ਇੱਕ ਦੋ ਨੂੰ ਹੋਰ ਲਾਇਆ, ਸੀਨੀਅਰ ਸਾਡੇ ਸੀ, ਉਹਨਾਂ ਦੇ ਫੋਨ ਬੰਦ ਸੀ, ਤਕਰੀਬਨ ਬੰਦ ਹੁੰਦੇ ਆ ਫੋਨ, ਮੈਂ ਵੀ ਬੰਦ ਕਰਕੇ ਸੌਂਦੀ ਆ। ਫਿਰ ਮੈਂ ਸ਼ਿਵ ਜੋਸ਼ੀ ਨੂੰ ਸਵੇਰੇ ਮਾਰਨਿੰਗ 'ਚ ਫੋਨ ਕੀਤਾ, ਮੈਂ ਆਪਣੀ ਵੀਡੀਓ ਭੇਜੀ ਤੇ ਉਹਨਾਂ ਨੇ ਐਸਪੀਆਈ ਨੂੰ ਫੋਨ ਕੀਤਾ, ਮਤਲਬ ਗਏ ਉੱਥੇ ਜਾਂ ਕੁਝ ਵੀ ਮੈਨੂੰ ਨਹੀਂ ਪਤਾ। ਮੈਂ ਪੁੱਛਿਆ ਸਰ ਕੀ ਹੋਇਆ? ਉਹ ਕਹਿੰਦੇ ਵੀ ਮੈਂ ਉੱਥੇ ਗੱਲ ਹੋਈ ਸੀਗੀ, ਜਿਹੜਾ ਪੁਲਿਸ ਵਾਲਾ ਸੀ ਉਹ ਕਹਿੰਦਾ ਵੀ ਉੱਥੇ ਪ੍ਰੈਸ ਵਾਲੇ ਆ ਗਏ। ਪ੍ਰੈਸ ਵਾਲਾ ਕੋਈ ਨਹੀਂ ਸੀ, ਪੁਲਿਸ ਵਾਲਾ ਜਿਹੜੀ ਮੇਰੀ ਵੀਡੀਓ ਵਾਇਰਲ ਉਹਦੇ ਵਿੱਚ ਖੁਦ ਵੀਡੀਓ ਬਣਾ ਰਿਹਾ, ਐਦਾਂ ਖੁਦ ਬਣਾ ਰਿਹਾ ਸਰਦਾਰ ਜਿਹੜਾ, ਖੁਦ ਬਣਾ ਕੇ ਤੇ ਪ੍ਰੈਸ ਵਾਲਿਆਂ ਦਾ ਨਾਮ ਲਾ ਰਿਹਾ।
ਪੁਲਿਸ ਵਾਲਾ।
ਮੈਨੂੰ ਨੀ ਪਤਾ ਕੋਈ ਆਇਆ ਵੀ ਹੋਊ ਜਾਂ ਕੀ ਸੀਗਾ, ਤੇ ਉਹਨਾਂ ਦਾ ਨਾਮ ਲਾ ਰਿਹਾ। ਕਿਸ ਕੋਈ ਪ੍ਰੈਸ ਵਾਲਾ ਨਹੀਂ ਆਇਆ, ਕੋਈ ਇੰਨੇ ਲੋਕ ਨਹੀਂ ਸੀਗੇ ਉੱਥੇ, ਕੋਈ ਦਸ ਬਾਰਾਂ ਕੁ ਲੋਕ ਹੋਣਗੇ, ਕਿਉਂਕਿ ਕੋਈ ਰੇਹੜੀਆਂ ਵਾਲੇ ਜਾ ਰਹੇ ਸੀ, ਕੋਈ ਲੋਕ ਜਿੱਦਾਂ ਫੈਮਿਲੀ ਲੈ ਘੁੰਮਣ ਜਾਂਦੇ ਉਸ ਤਰ੍ਹਾਂ ਨਿਕਲੇ।
ਤੁਸੀਂ ਬੜਾ ਅਗਰੈਸਿਵ ਸੀ, ਬਹੁਤ ਜ਼ਿਆਦਾ ਗੁੱਸਾ ਸੀ ਤੁਹਾਡੇ 'ਚ।
ਗੁੱਸਾ ਇਸ ਕਰਕੇ ਸੀ ਕਿ ਜਦ ਮੈਂ ਉਹਨੂੰ ਕਹਿ ਰਹੀ ਹਾਂ ਭਰਾਵਾ ਮੈਂ ਸਮਾਜ ਸੇਵੀ ਆ, ਮੈਂ ਡੋਨੇਸ਼ਨ ਵੀ ਇੰਨਾ ਦਿੰਦੀ ਹਾਂ ਜਾਨਵਰਾਂ ਵਾਸਤੇ, ਬੰਦੇ ਨੂੰ ਕੁਛ ਤਾਂ ਸੋਚ।
ਪੀਤੀ ਦੇ ਵਿੱਚ ਉਹਨਾਂ ਨੂੰ ਇਹ ਨਹੀਂ ਪਤਾ। ਦੇਖੋ ਭਾਜੀ, ਅਸੀਂ ਬਾਰ-ਬਾਰ ਸੰਜੀਤ ਸਿੰਘ ਕਹਿ ਰਹੇ ਹਾਂ ਆਪਣੇ ਹਸਬੰਡ ਦਾ ਨਾਮ, ਤੇ ਦੇਖੋ ਪੀਤੀ ਦੇ ਵਿੱਚ ਚਾਰਾਂ ਦੀ ਦਾਰੂ ਪੀਤੀ ਸੀ ਤੇ ਚਾਰਾਂ ਦੀ ਤਿੰਨਾਂ ਦੀ, ਸੌਰੀ ਉਹ ਮੁੰਡਾ ਬਹੁਤ ਅੱਛਾ ਸੀ ਇੱਕ, ਰਣਜੀਤ ਸਿੰਘ ਲਿਖਿਆ ਆ। ਦੇਖੋ ਜੇ ਇਹ ਇਹਨਾਂ ਦੀ ਦਾਰੂ ਨਾ ਪੀਤੀ ਹੋਵੇ ਤੇ ਆ ਰਣਜੀਤ ਸਿੰਘ ਨਹੀਂ ਲਿਖਾਉਣਾ ਸੀ ਸੰਜੀਤ ਸਿੰਘ ਦੇ ਨਾਂ ਤੇ। ਬਾਰ-ਬਾਰ ਦੱਸ ਰਹੇ ਕਿ ਸਾਡੇ ਆਹ ਹਸਬੰਡ ਦਾ ਨਾਮ ਗਲਤ ਹੈ। ਦਾਰੂ ਪੀਤੀ ਹੁੰਦੀ ਰਾਂ ਤੁਹਾਨੂੰ ਪਤਾ ਹੀ ਆ। ਤੇ ਮੈਂ ਉਹਨੂੰ ਕਿਹਾ ਵੀ ਸਾਡੇ ਤੇ ਨਹੀਂ ਝਾੜਨਾ, ਪਾਸੇ ਹੋ ਜਾ, ਸਾਡੇ ਨਾਲ ਇਦਾਂ ਨਹੀਂ ਕਰਨੀ, ਅਸੀਂ ਆਪੇ ਆਫੀਸਰ ਨਾਲ ਮਿਲ ਕੇ।
ਤੇ ਜਦ ਤੁਸੀਂ ਉਹਨੂੰ ਕਹਿ ਰਹੇ ਸੀ ਪਿੱਛੇ ਹੋ, ਪਿੱਛੇ ਹਟ, ਕੀ ਮਾਰਨ ਆ ਰਿਹਾ ਸੀ? ਕੀ
ਮਾਰਨ ਆ ਰਿਹਾ ਜਿਹੜਾ ਗੈਸਟ ਨੇ ਆਇਆ ਸੀ ਉਹ ਮੁੰਡੇ ਨੂੰ, ਉਹ ਵੀਡੀਓ ਉੱਥੋਂ ਕੈਮਰਾ ਨਾਲ ਬਣਾ ਰਿਹਾ ਸੀਗਾ, ਉੱਤਰ ਕੇ ਇੱਕਦਮ ਆਇਆ ਤੇ ਮੈਂ ਉਹਨੂੰ ਕਿਹਾ ਪਿੱਛੇ, ਕਹਿੰਦਾ ਟੱਚ ਨਾ ਕਰ। ਮੈਂ ਕਿਹਾ ਤੂੰ ਪਿੱਛੇ ਰਹਿ, ਵੀ ਤੂੰ ਐ ਤੇਥੋਂ ਕੁੱਟ ਅਸੀਂ ਐਵੇਂ ਖਾ ਲਈਏ, ਕਾਹਦੇ ਵਾਸਤੇ ਖਾ ਲਈਏ।
ਪੁਲਿਸ ਦੇ ਵੱਡੇ ਅਧਿਕਾਰੀ ਤਾਂ ਕਹਿੰਦੇ ਕਿ ਸਾਡਾ ਸਹਿਯੋਗ ਦਿਓ, ਲੋਕਾਂ ਨਾਲ ਅਪੀਲ ਕਰਦੇ ਰਹਿੰਦੇ ਆ ਕਿ ਪੁਲਿਸ ਤੁਹਾਡੀ ਸੇਵਾ ਵਾਸਤੇ ਹੈਗੀ, ਪਰ ਲੱਗਦਾ ਇਹ ਜਿਹੜੀ ਇਸ ਤਰੀਕੇ ਦੀ ਹਰਕਤਾਂ ਜਿਹੜੀਆਂ ਹੋ ਰਹੀਆਂ, ਜੋ ਵੀ ਉੱਥੇ ਹੋਇਆ, ਬਦਨਾਮੀ ਪੁਲਿਸ ਦੀ ਹੋ ਰਹੀ ਹੈ।
ਹਾਂਜੀ, ਮੈਂ ਤੁਹਾਨੂੰ ਦੱਸਦੀ ਹਾਂ ਭਾਜੀ, ਪੁਲਿਸ ਚਲੋ ਇਹ ਸਾਰੇ ਪੁਲਿਸ ਵਾਲੇ ਇੱਕ ਵਾਰ ਨਹੀਂ ਹੁੰਦੇ। ਇਹ ਜਿਹੜਾ ਪਰਮਜੀਤ ਨੇ ਨਾ ਪੱਟੀ ਰੋਡ ਦੇ ਉੱਤੇ ਇੰਨੀ ਅੱਤ ਮਚਾਈ ਆ, ਉੱਥੇ ਆਰਓ ਦੇ ਕੋਲੇ ਬਹਿੰਦਾ। ਇੱਕ ਲੇਡੀਜ਼ ਦਾ ਮੈਨੂੰ ਕਿਸੇ ਦਾ ਅੱਗੋਂ ਫੋਨ ਕੀਤਾ ਕਿ ਸਾਡੇ ਆਰਓ ਦੇ ਉੱਤੇ ਕੋਈ ਲੇਡੀਜ਼ ਪਾਣੀ ਭਰਨ ਦੇ ਲਈ ਆਈ ਸੀ ਵਿਚਾਰੀ। ਦੇਖੋ ਜਿਹੜੀ ਵਿਚਾਰੀ ਖੁਦ ਪਾਣੀ ਭਰ ਰਹੀ ਹੈ, ਜੇ ਉਹਦੇ ਇੰਨੇ ਪੈਸੇ ਹੋਣ ਤੇ ਉਹਦੇ ਘਰੇ ਆਰਓ ਲਾ ਲਈ। ਇਹਨੇ ਕੀ ਕੀਤਾ, ਕਹਿੰਦਾ ਲਿਆ ਦਿਖਾ ਚਾਬੀ, ਐਵੇਂ ਲੇਡੀਜ਼ ਨਾਲ ਪੰਗੇ ਲੈਂਦਾ ਰਹਿੰਦਾ। ਕਹਿੰਦਾ ਲਿਆ ਦਿਖਾ, ਉਹ ਕਹਿੰਦੀ ਮੇਰਾ ਭਾਜੀ ਘਰੇ ਪਿਆ, ਮੈਂ ਘਰੇ ਤੁਹਾਨੂੰ ਮੰਗਵਾ ਦਿੰਨੀ ਆ। ਕਹਿੰਦਾ ਨਹੀਂ ਮੰਗਵਾਉਣਾ ਨਹੀਂ, ਉਹਦੀ ਚਾਬੀ ਕੱਢ ਲਈ। ਵਿਚਾਰੀ ਪਤਾ ਨਹੀਂ ਕਿੱਦਾਂ ਪਾਣੀ ਲੈ ਕੇ ਗਈ, ਮੈਂ ਲੱਭੂਗੀ ਉਸ ਲੇਡੀ ਦਾ ਫੋਨ ਆ, ਮੈਨੂੰ ਕਹੂੰਗੀ ਪਤਾ ਨਹੀਂ ਕਿਵੇਂ ਉਹਨੇ ਚਾਬੀ ਕਿੱਦਾਂ ਪਾਣੀ ਲੈ ਕੇ ਗਈ, ਕੀ ਕੀਤਾ। ਤੇ ਉਹ ਕਹਿੰਦੀ ਯਾਰ ਜੇ ਅਸੀਂ ਇੰਨੇ ਹੋਈਏ ਤਾਂ ਅਸੀਂ ਆਪਦੇ ਘਰੇ ਆਰੋ ਨਾ ਲਵਾ ਲਈ, ਚਲਾਨ ਭੱਜ ਗਈ।
ਅੱਛਾ, ਤੁਸੀਂ ਤੁਸੀਂ ਇਹ ਹੁਣ ਸਾਰੇ ਮਾਮਲੇ ਕਿਸੇ ਅਧਿਕਾਰੀ ਨੂੰ ਮਿਲੇ ਹੋ, ਕੋਈ ਦੇ ਰਹੇ ਹੋ ਕੰਪਲੇਂਟ ਤੁਸੀਂ?
ਮੈਂ ਤਾਂ ਕਿਸੇ ਨੂੰ ਛੁੱਟੀਆਂ ਆ ਗਈਆਂ ਸੀ ਭਾਜੀ, ਕਿਸੇ ਨੂੰ ਨਹੀਂ ਮਿਲੀ। ਮੈਂ ਅਮਰੀਕ ਸਿੰਘ ਜੀ ਨੂੰ ਮਿਲਣਾ ਸੀਗਾ ਬਟ ਛੁੱਟੀਆਂ ਆ ਗਈਆਂ, ਹੁਣ ਇਸ ਕੱਲ ਦੇਖਦੇ ਹਾਂ।
ਅੱਛਾ, ਹੁਣ ਕੀ ਕੀ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੇ ਆ ਕਿ ਦੇਖੋ ਜਿੰਨਾ ਚਲਾਨ ਕੱਟਣਾ, ਜੋ ਬੰਦਾ ਕਹਿ ਰਿਹਾ ਕਿ ਮੈਂ ਪੱਚੀ ਸਾਲ ਤੋਂ ਮੈਂ ਸਮਾਜ ਦੀ ਸੇਵਾ ਕਰ ਰਿਹਾ, ਉਹ ਗੁੰਡਾ ਨਹੀਂ ਹੋਊਗਾ, ਉਹ ਚੋਰ ਨਹੀਂ ਹੋਊਗਾ, ਉਹ ਡਾਕੂ ਨਹੀਂ ਹੋਊਗਾ। ਉੱਥੇ ਹੀ ਪੁਲਿਸ ਨੂੰ ਸਮਝਣਾ ਚਾਹੀਦਾ। ਤੁਸੀਂ ਸਾਰੇ ਪ੍ਰੈਸ ਵਾਲੇ ਜਿੰਨੇ ਮੈਨੂੰ ਬਠਿੰਡੇ ਸਾਰੇ ਜਾਣਦੇ ਤਕਰੀਬਨ, ਕਿਉਂਕਿ ਮੈਂ ਕੁਛ ਨਾ ਕੁਛ ਕਰਦੀ ਰਹਿੰਦੀ ਹੈਗੀ। ਜਦ ਮੈਂ ਅੱਧੀ ਰਾਤ ਨੂੰ ਜਾਨਵਰਾਂ ਨੂੰ ਰੋਟੀ ਪਾਣੀ ਪਾਉਣ ਜਾ ਸਕਦੀ, ਮੇਰੇ ਕੋਲ ਵੀਡੀਓ ਪਈਆਂ ਨੇ, ਮੈਂ ਤੁਹਾਨੂੰ ਉਹ ਵੀ ਦਿਖਾ ਦੂੰਗੀ ਸਾਰੀਆਂ। ਕੀ ਅਸੀਂ ਆਪਣੀ ਫੈਮਿਲੀ ਨਾਲ ਜਾ ਨਹੀਂ ਸਕਦੇ ਬਾਹਰ? ਇਹਦਾ ਮਤਲਬ ਕੋਈ ਆਪਣੇ ਬੇਟੇ ਨਾਲ ਨਹੀਂ ਜਾ ਸਕਦਾ ਤੇ ਬੇਟਾ ਆਪਣੀ ਮਦਰ ਨੂੰ ਨਹੀਂ ਜਾ ਸਕਦਾ। ਬੇਇੱਜ਼ਤੀ ਕਰਨ ਵਾਸਤੇ ਬੇਟਾ ਆਪਣੀ ਮਦਰ ਨੂੰ ਲੈ ਕੇ ਜਾਵੇ ਪੁਲਿਸ ਵਾਲਿਆਂ ਤੋਂ? ਕੋਈ ਵੀ ਬੇਟਾ ਜਿਹੜਾ ਹੈਗਾ ਆਪਣੀ ਮਦਰ ਨੂੰ ਜੇ ਕਿਤੇ ਲੈ ਕੇ ਜਾ ਰਾਤ ਨੂੰ, ਤੇ ਇਹਦਾ ਮਤਲਬ ਪੁਲਿਸ ਵਾਲੇ ਬੇਇੱਜ਼ਤੀ ਕਰਨਗੇ?
ਕੀ ਮੰਗ ਕੀ?
ਮੰਗ ਇਹੀ ਹੈ ਕਿ ਇਹਦੇ ਨੱਥ ਪਾਈ ਜਾਵੇ, ਜਿਹੜਾ ਇਹ ਪਰਮਜੀਤ ਆ ਤੇ ਨਾਲ ਇੱਕੋ ਬਰਾਊਨ ਜੀ ਦਾੜੀ ਵਾਲਾ, ਠੀਕ ਹੈ ਜੀ। ਇਹ ਤਿੰਨੇ ਚਾਰੇ ਰਲੇ ਹੋਏ ਨੇ ਤੇ ਉੱਥੇ ਉੱਥੇ ਬਹਿੰਦੇ ਆ ਕੋਠੀ ਦੇ ਵਿੱਚ, ਕਿਸ ਤੋਂ ਪਾਣੀ ਮੰਗਾ ਲਿਆ, ਕਿਸ ਤੋਂ ਕੁਛ ਮੰਗਾ ਲਿਆ, ਯਾਨੀ ਕਿ ਡਿਊਟੀ ਨਹੀਂ ਕਰ ਰਹੇ, ਪੂਰੀ ਮੌਜ ਮਸਤੀ ਕਰ ਰਿਹਾ ਪਰਮਜੀਤ। ਇਹਦੀ ਡਿਊਟੀ ਬਦਲ ਕੇ ਕਿਤੇ ਹੋਰ ਬਾਹਰ ਲਾਈ ਜਾਵੇ, ਇਹੀ ਕਹਿ ਰਹੇ ਅਸੀਂ।
ਜੀ ਬਿਲਕੁਲ, ਨੀਲਮ ਰਾਣੀ ਨੇ ਜਿਨ੍ਹਾਂ ਦਾ ਡਿਸਪਿਊਟ ਹੋਇਆ ਸੀ ਰਾਤ ਦਾ, ਜਿਹੜਾ ਵੀਡੀਓ ਤੁਸੀਂ ਵਾਇਰਲ ਦੇਖ ਰਹੇ ਹੋ, ਪੁਲਿਸ ਵਾਲਿਆਂ ਨਾਲ ਕਾਫੀ ਬਹਿਸ ਹੋ ਰਹੀ ਹੈ, ਤਾਂ ਸਾਰੀ ਗੱਲਬਾਤ ਇਹਨਾਂ ਨੇ ਦੱਸੀ ਹੈ। ਹੁਣ ਇਹ ਸਾਰੇ ਮਸਲੇ ਦੇ ਉੱਤੇ ਜਿਹੜੇ ਪੁਲਿਸ ਦੇ ਅਧਿਕਾਰੀ ਹੈਗੇ ਆ, ਉਹਨਾਂ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਵਾ ਦਿੰਦੇ ਆ।
ਇਹਦੇ ਵਿੱਚ ਸਾਡਾ ਕਹਿਣਾ ਇਹ ਹੈ ਜੀ, ਅਸੀਂ ਚੌਵੀ ਘੰਟੇ ਦਿਨ ਪਰ ਰਾਤ ਸਾਡੇ ਮੁਲਾਜ਼ਮ ਲੱਗੇ ਹੋਏ ਆ। ਇਹ ਸ਼ਹਿਰ ਦੇ ਵਿੱਚ ਸਾਡੇ ਬਾਰਾਂ ਮੋਟਰਸਾਈਕਲ ਚੱਲਦੇ ਆ, ਪੰਜ ਗੱਡੀਆਂ ਚੱਲਦੀਆਂ।
ਦਸ ਸਾਡੇ ਵਾਸਪਾ ਸਕੂਟਰ ਜਿਹੜੇ ਲੜਕੀਆਂ ਉਹਨਾਂ ਦੇ ਲੱਗੀਆਂ ਹੋਈਆਂ, ਦੋ ਦੋ ਲੜਕੀਆਂ ਇੱਕ ਤੇ, ਉਹ ਚੱਲਦੇ ਆ ਪੰਜ ਨੌ ਤੋਂ ਲੈ ਕੇ ਪੰਜ ਵਜੇ ਤੱਕ। ਅਸੀਂ ਲੋਕਾਂ ਦੀ ਹਿਫਾਜ਼ਤ ਲਈ, ਤੁਰੰਤ ਲੋਕਾਂ ਨੂੰ ਰਿਸਪੌਂਸ ਦੇਣ ਲਈ, ਕਿਸੇ ਨੂੰ ਕੋਈ ਪ੍ਰੋਬਲਮ ਹੈ ਤਾਂ ਸਾਡੀ ਟੀਮ ਉੱਥੇ ਤੁਰੰਤ ਪਹੁੰਚੇ, ਇਮੀਡੀਏਟ ਰਿਸਪੌਂਸ ਦੇਣ ਲਈ ਸਾਡੇ ਪੀਸੀਆਰ ਦੇ ਅਸੀਂ ਵਹੀਕਲ ਦੇ ਕਰਮਚਾਰੀ ਤੈਨਾਤ ਕੀਤੇ ਹੋਏ ਆ, ਜਿਹੜੇ ਗਾਹੇ ਬਗਾਹੇ ਰੋਕ ਕੇ ਮੋਟਰਸਾਈਕਲ, ਸਕੂਟਰ, ਕੋਈ ਸ਼ੱਕੀ ਵਿਅਕਤੀ ਉਹਨੂੰ ਚੈੱਕ ਵੀ ਕਰਦੇ ਆ। ਜੇ ਉਹ ਕਿਸੇ ਨੂੰ ਰੋਕਦੇ ਆ, ਬੰਦਾ ਆਪਦੀ ਆਇਡੈਂਟੀ ਦੱਸ ਦਿੰਦਾ ਵੀ ਭਾਈ ਆ ਮੇਰੀ ਆਇਡੈਂਟੀ ਆ, ਮੈਂ ਇੱਥੇ ਰਹਿਣਾ, ਆ ਮੇਰੇ ਕੋਲ ਕਾਗਜ਼, ਸਕੂਟਰ ਦੇ ਕਾਗਜ਼ ਪੱਤਰ ਪੂਰੇ ਆ, ਮੇਰਾ ਸਾਰਾ ਵਹੀਕਲ ਪੂਰਾ ਹੈ, ਤਾਂ ਉਹਨੂੰ ਜਾਣ ਦਿੱਤਾ ਜਾਂਦਾ, ਕੋਈ ਪ੍ਰੋਬਲਮ ਨਹੀਂ ਹੈ। ਜੇ ਕੋਈ ਗਲਤ ਹੈ ਤਾਂ ਉਹਦਾ ਕੋਈ ਚਲਾਨ ਵਗੈਰਾ ਵੀ ਕੱਟ ਦਿੱਤਾ ਜਾਂਦਾ ਹੈਗਾ। ਪਰ ਜੇ ਸਾਰੇ ਆਪਦੀ ਆਇਡੈਂਟੀ ਬਣਾ ਲੈਣ, ਈਗੋ ਬਣਾ ਲੈਣ ਵੀ ਅਸੀਂ ਤਾਂ ਰੋਕਾ, ਸਾਨੂੰ ਰੋਕ ਕਿਵੇਂ ਲਿਆ, ਸਾ- ਅਸੀਂ ਸਾਡੇ ਤੋਂ ਪੁੱਛਣ ਵਾਲੇ ਕੌਣ ਹੁੰਦੇ ਆ, ਫਿਰ ਤਾਂ ਡਿਊਟੀ ਹੋਣੀ ਨਹੀਂ ਗੀ, ਸਾਡੀ ਤਾਂ ਡਿਊਟੀ ਕਰਨਾ ਹੋਏਗਾ। ਜੇ ਕਿਸੇ ਨੂੰ ਆਹ ਲੜਕੀਆਂ ਦੀ ਵੀਡੀਓ ਮੈਂ ਦੇਖੀ ਹੈ ਜਿਹੜੀ, ਇਹਨਾਂ ਨੂੰ ਕੋਈ ਪ੍ਰੋਬਲਮ ਹੈਗੀ ਹੈ, ਕਿਸੇ ਕੋਲ ਸਾਡੇ ਕੋਲ ਸ਼ਿਕਾਇਤ ਦਰਜ ਕਰਾਉਣ, ਅਸੀਂ ਵੈਰੀਫਾਈ ਆਪਦੇ ਤੌਰ ਤੇ ਵੀ ਕਰਾਂਗੇ ਵੀ ਜਿਹੜੇ ਮੁਲਾਜ਼ਮਾਂ ਪੁੱਛਾਂਗੇ ਵੀ ਕੀ ਗੱਲਬਾਤ ਹੋਈ ਹੈ। ਇਹ ਇਹ ਸ਼ਿਕਾਇਤ ਦਰਜ ਕਰਾ ਸਕਦੇ ਆ। ਸਾਡੇ ਐਸਐਸਪੀ ਸਾਹਿਬ ਬੈਠੇ ਨੇ, ਸਾਡੇ ਅਫਸਰ ਸਾਹਿਬਾਨ ਨੇ, ਐਸਪੀ ਸਾਹਿਬਾਨ ਨੇ, ਡੀਐਸਪੀ ਸਾਹਿਬਾਨ ਨੇ, ਉੱਥੇ ਸ਼ਿਕਾਇਤ ਕੰਪਲੇਂਟ ਵੀ ਦਰਜ ਕਰਾ ਸਕਦੇ ਜੇ ਕੋਈ ਨੂੰ ਕੋਈ ਪ੍ਰੋਬਲਮ ਹੈ। ਪਰ ਹਾਂ, ਜੇ ਕੋਈ ਇਹ ਆਪਦੀ ਈਗੋ ਬਣਾ ਲੈਣ ਵੀ ਅਸੀਂ ਤਾਂ ਯਾਰ ਸਾਨੂੰ ਜੇ ਰੋਕਦੇ ਰੋਕ ਕਿਵੇਂ ਲਿਆ ਤੁਸੀਂ, ਜਾਂ ਸਾਨੂੰ ਅਸੀਂ ਦੱਸਣ 'ਚ ਵੀ ਅਸੀਂ ਸ਼ਰਮ ਮੰਨਦੇ ਆ, ਇਹ ਤਾਂ ਫਿਰ ਬਹੁਤ ਮਾੜੀ ਗੱਲ ਹੈ ਕਿ ਇਹਦਾ ਡਿਊਟੀ ਹੋਣੀ ਨਹੀਂ ਫਿਰ ਤਾਂ ਸਾਰੇ। ਆਹ ਗੱਲ ਹੈ, ਅਸੀਂ ਵੈਰੀਫਾਈ ਕਰਾਂਗੇ। ਇਹਨਾਂ ਨੂੰ ਵੀ ਕੋਈ ਪ੍ਰੋਬਲਮ ਹੈ ਤਾਂ ਜਦੋਂ ਮਰਜ਼ੀ ਸਾਡੇ ਐਸਐਸਪੀ ਸਾਹਿਬ ਨੂੰ, ਸਾਡੇ ਅਫਸਰ ਆਏ ਹੈ, ਸਾਡੇ ਡੀਐਸਪੀ ਸਾਹਿਬਾਨ ਨੇ, ਐਸਪੀ ਸਾਹਿਬਾਨ ਨੇ, ਜਿੱਥੇ ਮਰਜ਼ੀ ਦੀ ਕੰਪਲੇਂਟ ਦਰਜ ਕਰਾ ਸਕਦੇ ਆ।